ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪੋਸਟ ਪਾਉਂਦੇ ਨੇ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਜਿਹੜੀਆਂ ਸੀਟਾਂ ਹੈ ਉਹ EWS, economical weaker section ਦੇ ਲੋਕਾਂ ਲਈ ਰਾਖਵੀਆਂ ਹੋਣਗੀਆਂ। ਉਹਨਾਂ ਦੀ ਸਰਕਾਰ ਨੇ ਇਹ ਇਤਿਹਾਸਕ ਫੈਸਲਾ ਲਿਆ। ਪਰ ਇੱਥੇ ਮਾਨਿਕ ਗੋਇਲ ਆਰਟੀਆਈ ਐਕਟਿਵਿਸਟ ਨੇ ਇੱਕ ਟਵੀਟ ਕਰਕੇ ਇੱਕ ਗੱਲ ਕਹੀ ਹੈ ਕਿ ਇਹ ਬਿਲਕੁਲ ਝੂਠ ਹੈ ਕਿ ਉਹਨਾਂ ਦੀ ਸਰਕਾਰ ਨੇ ਫੈਸਲਾ ਲਿਆ ਹੈ। ਅਸਲ ਦੇ ਵਿੱਚ ਇਹ 26 ਤਾਰੀਖ ਨੂੰ, 26 ਫਰਵਰੀ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇਹ ਆਰਡਰ ਕਰ ਦਿੱਤਾ ਗਿਆ ਸੀ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਕਿ ਉਹ 25% ਸੀਟਾਂ ਇਕਨੋਮਿਕਲ ਵੀਕਰ ਸੈਕਸ਼ਨ ਲਈ ਰੱਖਣਗੇ। ਤਾਂ ਮਾਨਿਕ ਗੋਇਲ ਨੇ ਇਸ ਚੀਜ਼ ਤੇ ਤੰਜ ਕੱਸਦੇ ਕਿਹਾ ਕਿ ਭਗਵੰਤ ਸਿੰਘ ਮਾਨ ਡਰਾਮੇ ਕਰ ਰਹੇ ਨੇ, ਮੁੱਖ ਮੰਤਰੀ ਪੰਜਾਬ ਡਰਾਮੇ ਕਰ ਰਹੇ ਨੇ। ਉਹ ਜਿਹੜੀ ਗੱਲ ਪਹਿਲਾਂ ਮਾਣਯੋਗ ਹਾਈ ਕੋਰਟ ਕਹਿ ਚੁੱਕੀ ਹੈ, ਜਿਹੜੇ ਆਰਡਰ ਮਾਣਯੋਗ ਹਾਈ ਕੋਰਟ ਦੇ ਚੁੱਕੀ ਹੈ, ਉਹਨਾਂ ਨੂੰ ਆਪਣੇ ਹੁਕਮ ਬਣਾ ਕੇ, ਆਪਣੀ ਸਰਕਾਰ ਦੀ ਪ੍ਰਾਪਤੀ ਬਣਾ ਕੇ ਦੱਸ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਫੈਸਲਾ ਮਾਣਯੋਗ ਮੁੱਖ ਮੰਤਰੀ ਨੇ ਮਾਣਯੋਗ ਹਾਈ ਕੋਰਟ ਦੀ ਝਾੜ ਤੋਂ ਬਾਅਦ ਲਿਆ। ਇਹ ਨਹੀਂ ਕਿ ਕੋਈ ਸੌਖਾ ਹੀ ਫੈਸਲਾ ਲੈ ਲਿਆ। ਜਦੋਂ ਅਦਾਲਤ ਦੇ ਵਿੱਚੋਂ, ਮਾਣਯੋਗ ਹਾਈ ਕੋਰਟ ਦੇ ਵਿੱਚੋਂ ਸਰਕਾਰ ਨੂੰ ਝਿੜਕਾਂ ਪਈਆਂ, ਤਾਂ ਉਸ ਤੋਂ ਬਾਅਦ ਇਹ ਫੈਸਲਾ ਲਿਆ ਤੇ ਹੁਣ ਇਹਨੂੰ ਫੋਕਾ ਸਿੱਖਿਆ ਮਾਡਲ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ। ਤਾਂ ਸਵਾਲਾਂ ਵਿੱਚ ਘਿਰ ਗਈ ਹੈ ਫਿਰ ਮਾਨ ਸਰਕਾਰ। ਪਹਿਲਾਂ ਵੀ ਕਈ ਵਾਰ ਹੁੰਦਾ ਹੈ ਕਿ ਕਈ ਗੱਲਾਂ ਦੇ ਉੱਤੇ ਮਾਨ ਸਰਕਾਰ ਟਵੀਟ ਤੇ ਪੋਸਟ ਤਾਂ ਕਰ ਦਿੰਦੇ ਆ, ਪਰ ਉਹ ਚੀਜ਼ਾਂ ਨਾ ਤਾਂ ਹੋਈਆਂ ਹੁੰਦੀਆਂ, ਜੇ ਹੋਈਆਂ ਵੀ ਹੁੰਦੀਆਂ ਤਾਂ ਕਿਸੇ ਹੋਰ ਫੈਸਲੇ ਕਰਕੇ, ਕਿਸੇ ਹੋਰ ਮਾਮਲੇ ਕਰਕੇ ਹੋਈਆਂ ਹੁੰਦੀਆਂ। ਤਾਂ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਟੀ ਤੇ ਵੀ ਇਹ ਸਵਾਲ ਖੜੇ ਹੁੰਦੇ ਆ, ਉਹਨਾਂ ਦੀ ਭਰੋਸੇਯੋਗਤਾ ਤੇ ਵੀ ਸਵਾਲ ਖੜੇ ਹੁੰਦੇ ਆ। ਹਾਲਾਂਕਿ ਭਰੋਸੇਯੋਗਤਾ ਤੇ ਸਵਾਲ ਤਾਂ ਜਿਸ ਦਿਨ ਕਿਸਾਨਾਂ ਨੂੰ ਮੀਟਿੰਗ ਤੇ ਆਇਆਂ ਨੂੰ ਗ੍ਰਿਫਤਾਰ ਕੀਤਾ, ਉਸ ਦਿਨ ਹੀ ਜਿਹੜੇ ਉੱਠਣੇ ਸ਼ੁਰੂ ਹੋ ਗਏ ਸੀ ਕਿ ਜੰਗ ਦੇ ਵੀ ਇੱਕ ਨਿਯਮ ਹੁੰਦੇ ਆ ਕਿ ਸ਼ਾਮ ਦੇ ਵੇਲੇ ਜੰਗ ਰੁਕੇਗੀ, ਗੱਲਬਾਤ ਦੇ ਦੌਰਾਨ ਜੰਗ ਜਿਹੜੀ ਆ ਉਹ ਨਹੀਂ ਹੋਵੇਗੀ। ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਗੱਲਬਾਤ ਤੇ ਬੁਲਾ ਕੇ ਕਿਸਾਨਾਂ ਨੂੰ ਉਹਨਾਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਤੇ ਵੀ ਸਵਾਲ ਉੱਠੇ। ਪਰ ਜਿਹੜੇ ਹੁਣ ਸਵਾਲ ਉਹਨਾਂ ਦੀ ਇਸ ਪੋਸਟ ਤੇ ਉੱਠ ਰਹੇ ਆ, ਉਹ ਇਹੀ ਹੈ ਕਿ ਜਿਹੜੀ ਚੀਜ਼ ਨੂੰ ਮਾਣਯੋਗ ਹਾਈ ਕੋਰਟ ਨੇ ਲਾਗੂ ਕੀਤਾ, ਮੁੱਖ ਮੰਤਰੀ ਸਾਹਿਬ ਉਹਨੂੰ ਆਪਣਾ ਬਣਾ ਕੇ ਪੇਸ਼ ਕਰ ਰਹੇ ਆ। ਸੋ ਇਹ ਚੀਜ਼ਾਂ ਦੇ ਨਾਲ ਸਰਕਾਰ ਤੇ ਕਿਤੇ ਨਾ ਕਿਤੇ ਸਵਾਲ ਉੱਠਦੇ ਆ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਸਿੱਧਾ ਕਹਿ ਦਿੱਤਾ ਜਾਵੇ ਕਿ ਅਸੀਂ ਸਰਕਾਰ ਦੇ ਜਿਹੜੇ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤੇ ਇਹ ਕੰਮ ਕਰਨ ਲੱਗੇ ਆ, ਤਾਂ ਉਹਦੇ ਨਾਲ ਗੱਲ ਜਿਹੜੀ ਆ ਉਹ ਚੁੱਭਦੀ ਵੀ ਨਹੀਂ ਤੇ ਗੱਲ ਸਹੀ ਵੀ ਰਹਿੰਦੀ ਹੈ। ਪਰ ਜਿਹੜੀ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਜਾਂ ਉਹਨਾਂ ਦੀ ਝਾੜ ਤੋਂ ਬਾਅਦ ਲਏ ਗਏ ਫੈਸਲੇ ਨੂੰ ਆਪਣਾ ਫੈਸਲਾ ਬਣਾ ਕੇ ਦੱਸਣਾ, ਇਹਦੇ ਤੇ ਸਰਕਾਰ ਜਿਹੜੀ ਆ ਉਹ ਝੂਠੀ ਜਾਪਦੀ ਹੈ ਤੇ ਇਹ ਲੱਗਦਾ ਹੈ ਕਿ ਸਰਕਾਰ ਇੱਕ ਹਲਕੇ ਫੈਸਲਿਆਂ, ਜਿਹੜੇ ਫੈਸਲੇ ਹੋਇਆਂ ਨੂੰ ਉਹਨਾਂ ਨੂੰ ਆਪਣਾ ਦਿਖਾ ਕੇ ਤੇ ਸਸਤੀ ਸ਼ੋਹਰਤ ਜਿਹੜੀ ਹੈ ਉਹ ਆਪਦੀ ਬਟੋਰਨੀ ਚਾਹੁੰਦੀ ਆ, ਉਹ ਸਸਤੀ ਸ਼ੋਹਰਤ ਆਪਦੀ ਵਟਣੀ ਚਾਹੁੰਦੀ ਆ। ਸੋ ਇਸ ਤੋਂ ਮਾਨ ਸਰਕਾਰ ਨੂੰ ਜਿਹੜੇ ਲੋਕ ਹੈ ਥੱਲੇ ਕਮੈਂਟ ਕਰਕੇ ਕਹਿੰਦੇ ਕਿ ਗੁਰੇਜ਼ ਕਰਨਾ ਚਾਹੀਦਾ। ਇਕਨੋਮਿਕਲ ਵੀਕਰ ਸੈਕਸ਼ਨ ਦਾ ਮਤਲਬ ਹੁੰਦਾ ਜਿਹੜੇ ਲੋਕ ਆਰਥਿਕ ਤੌਰ ਤੇ ਪਛੜੇ ਹੁੰਦੇ ਆ। ਪਿਛਲੇ ਸਮੇਂ ਕੇਂਦਰ ਸਰਕਾਰ ਨੇ ਇੱਕ ਨਵਾਂ ਕੋਟਾ ਬਣਾਇਆ ਸੀ ਕਿ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਹੈ ਉਹਨਾਂ ਦੇ ਲਈ ਕੋਈ ਸਹੂਲਤਾਂ ਹੋਣ, ਉਹਨਾਂ ਦੇ ਲਈ ਇੱਕ ਵੱਖਰਾ ਕੋਟਾ ਹੋਵੇ। ਤਾਂ ਉਸੇ ਤਹਿਤ ਇਹ ਮਾਣਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਲੋਕ ਹੈ ਉਹਨਾਂ ਨੂੰ 25% ਜਿਹੜਾ ਕੋਟਾ ਉਹ ਸਰਕਾਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਿੱਤਾ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪੋਸਟ ਪਾਉਂਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਜਿਹੜੀਆਂ ਸੀਟਾਂ ਉਹ EWS economical weaker section ਦੇ ਲੋਕਾਂ ਲਈ ਰਾਖਵੀਆਂ ਹੋਣਗੀਆਂ। ਉਹਨਾਂ ਦੀ ਸਰਕਾਰ ਨੇ ਇਹ ਇਤਿਹਾਸਕ ਫੈਸਲਾ ਲਿਆ। ਪਰ ਇੱਥੇ ਮਾਨਿਕ ਗੋਇਲ ਆਰਟੀਆਈ ਐਕਟਿਵਿਸਟ ਨੇ ਇੱਕ ਟਵੀਟ ਕਰਕੇ ਇੱਕ ਗੱਲ ਕਹੀ ਹੈ ਕਿ ਇਹ ਬਿਲਕੁਲ ਝੂਠ ਹੈ ਕਿ ਉਹਨਾਂ ਦੀ ਸਰਕਾਰ ਨੇ ਫੈਸਲਾ ਲਿਆ ਹੈ। ਅਸਲ ਦੇ ਵਿੱਚ ਇਹ 26 ਤਾਰੀਖ ਨੂੰ, 26 ਫਰਵਰੀ ਨੂੰ ਮਾਣਯੋਗ Punjab and Haryana high court ਵੱਲੋਂ ਇਹ ਆਰਡਰ ਕਰ ਦਿੱਤਾ ਗਿਆ ਸੀ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਕਿ ਉਹ 25% ਸੀਟਾਂ ਇਕਨੋਮਿਕਲ ਵੀਕਰ ਸੈਕਸ਼ਨ ਲਈ ਰੱਖਣਗੇ। ਤਾਂ ਮਾਨਿਕ ਗੋਇਲ ਨੇ ਇਸ ਚੀਜ਼ ਤੇ ਤੰਜ ਕੱਸਦੇ ਕਿਹਾ ਕਿ ਭਗਵੰਤ ਸਿੰਘ ਮਾਨ ਡਰਾਮੇ ਕਰ ਰਹੇ ਨੇ, ਮੁੱਖ ਮੰਤਰੀ ਪੰਜਾਬ ਡਰਾਮੇ ਕਰ ਰਹੇ ਨੇ। ਉਹ ਜਿਹੜੀ ਗੱਲ ਪਹਿਲਾਂ ਮਾਣਯੋਗ ਹਾਈ ਕੋਰਟ ਕਹਿ ਚੁੱਕੀ ਹੈ, ਜਿਹੜੇ ਆਰਡਰ ਮਾਣਯੋਗ ਹਾਈ ਕੋਰਟ ਦੇ ਚੁੱਕੀ ਹੈ, ਉਹਨਾਂ ਨੂੰ ਆਪਣੇ ਹੁਕਮ ਬਣਾ ਕੇ, ਆਪਣੀ ਸਰਕਾਰ ਦੀ ਪ੍ਰਾਪਤੀ ਬਣਾ ਕੇ ਦੱਸ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਫੈਸਲਾ ਮਾਣਯੋਗ ਮੁੱਖ ਮੰਤਰੀ ਨੇ ਮਾਣਯੋਗ ਹਾਈ ਕੋਰਟ ਦੀ ਝਾੜ ਤੋਂ ਬਾਅਦ ਲਿਆ। ਇਹ ਨਹੀਂ ਕਿ ਕੋਈ ਸੌਖਾ ਹੀ ਫੈਸਲਾ ਲੈ ਲਿਆ। ਜਦੋਂ ਅਦਾਲਤ ਦੇ ਵਿੱਚੋਂ, ਮਾਣਯੋਗ ਹਾਈ ਕੋਰਟ ਦੇ ਵਿੱਚੋਂ ਸਰਕਾਰ ਨੂੰ ਝਿੜਕਾਂ ਪਈਆਂ ਤਾਂ ਉਸ ਤੋਂ ਬਾਅਦ ਇਹ ਫੈਸਲਾ ਲਿਆ ਤੇ ਹੁਣ ਇਹਨੂੰ ਫੋਕਾ ਸਿੱਖਿਆ ਮਾਡਲ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ। ਤਾਂ ਸਵਾਲਾਂ ਵਿੱਚ ਘਿਰ ਗਈ ਹੈ ਫਿਰ ਮਾਨ ਸਰਕਾਰ। ਪਹਿਲਾਂ ਵੀ ਕਈ ਵਾਰ ਹੁੰਦਾ ਹੈ ਕਿ ਕਈ ਗੱਲਾਂ ਦੇ ਉੱਤੇ ਮਾਨ ਸਰਕਾਰ ਟਵੀਟ ਤੇ ਪੋਸਟ ਤਾਂ ਕਰ ਦਿੰਦੇ ਆ, ਪਰ ਉਹ ਚੀਜ਼ਾਂ ਨਾ ਤਾਂ ਹੋਈਆਂ ਹੁੰਦੀਆਂ, ਜੇ ਹੋਈਆਂ ਵੀ ਹੁੰਦੀਆਂ ਤਾਂ ਕਿਸੇ ਹੋਰ ਫੈਸਲੇ ਕਰਕੇ, ਕਿਸੇ ਹੋਰ ਮਾਮਲੇ ਕਰਕੇ ਹੋਈਆਂ ਹੁੰਦੀਆਂ। ਤਾਂ ਮੁੱਖ ਮੰਤਰੀ ਸਾਹਿਬ ਦੀ ਕ੍ਰੈਡੀਬਿਲਟੀ ਤੇ ਵੀ ਇਹ ਸਵਾਲ ਖੜੇ ਹੁੰਦੇ ਆ, ਉਹਨਾਂ ਦੀ ਭਰੋਸੇਯੋਗਤਾ ਤੇ ਵੀ ਸਵਾਲ ਖੜੇ ਹੁੰਦੇ ਆ। ਹਾਲਾਂਕਿ ਭਰੋਸੇਯੋਗਤਾ ਤੇ ਸਵਾਲ ਤਾਂ ਜਿਸ ਦਿਨ ਕਿਸਾਨਾਂ ਨੂੰ ਮੀਟਿੰਗ ਤੇ ਆਇਆਂ ਨੂੰ ਗ੍ਰਿਫਤਾਰ ਕੀਤਾ ਉਸ ਦਿਨ ਹੀ ਜਿਹੜੇ ਉੱਠਣੇ ਸ਼ੁਰੂ ਹੋ ਗਏ ਸੀ ਕਿ ਜੰਗ ਦੇ ਵੀ ਇੱਕ ਨਿਯਮ ਹੁੰਦੇ ਆ ਕਿ ਸ਼ਾਮ ਦੇ ਵੇਲੇ ਜੰਗ ਰੁਕੇਗੀ, ਗੱਲਬਾਤ ਦੇ ਦੌਰਾਨ ਜੰਗ ਜਿਹੜੀ ਆ ਉਹ ਨਹੀਂ ਹੋਵੇਗੀ। ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਗੱਲਬਾਤ ਤੇ ਬੁਲਾ ਕੇ ਕਿਸਾਨਾਂ ਨੂੰ ਉਹਨਾਂ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਤੇ ਵੀ ਸਵਾਲ ਉੱਠੇ। ਪਰ ਜਿਹੜੇ ਹੁਣ ਸਵਾਲ ਉਹਨਾਂ ਦੀ ਇਸ ਪੋਸਟ ਤੇ ਉੱਠ ਰਹੇ ਆ ਉਹ ਇਹੀ ਹੈ ਕਿ ਜਿਹੜੀ ਚੀਜ਼ ਨੂੰ ਮਾਣਯੋਗ ਹਾਈ ਕੋਰਟ ਨੇ ਲਾਗੂ ਕੀਤਾ, ਮੁੱਖ ਮੰਤਰੀ ਸਾਹਿਬ ਉਹਨੂੰ ਆਪਣਾ ਬਣਾ ਕੇ ਪੇਸ਼ ਕਰ ਰਹੇ ਆ। ਸੋ ਇਹ ਚੀਜ਼ਾਂ ਦੇ ਨਾਲ ਸਰਕਾਰ ਤੇ ਕਿਤੇ ਨਾ ਕਿਤੇ ਸਵਾਲ ਉੱਠਦੇ ਆ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਸਿੱਧਾ ਕਹਿ ਦਿੱਤਾ ਜਾਵੇ ਕਿ ਅਸੀਂ ਸਰਕਾਰ ਦੇ ਜਿਹੜੇ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤੇ ਇਹ ਕੰਮ ਕਰਨ ਲੱਗੇ ਆ, ਤਾਂ ਉਹਦੇ ਨਾਲ ਗੱਲ ਜਿਹੜੀ ਹੈ ਉਹ ਚੁੱਭਦੀ ਵੀ ਨਹੀਂ ਤੇ ਗੱਲ ਸਹੀ ਵੀ ਰਹਿੰਦੀ ਹੈ। ਪਰ ਜਿਹੜੀ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਜਾਂ ਉਹਨਾਂ ਦੀ ਝਾੜ ਤੋਂ ਬਾਅਦ ਲਏ ਗਏ ਫੈਸਲੇ ਨੂੰ ਆਪਣਾ ਫੈਸਲਾ ਬਣਾ ਕੇ ਦੱਸਣਾ, ਇਹਦੇ ਤੇ ਸਰਕਾਰ ਜਿਹੜੀ ਆ ਉਹ ਝੂਠੀ ਜਾਪਦੀ ਹੈ ਤੇ ਇਹ ਲੱਗਦਾ ਹੈ ਕਿ ਸਰਕਾਰ ਇੱਕ ਹਲਕੇ ਫੈਸਲਿਆਂ ਜਿਹੜੇ ਫੈਸਲੇ ਹੋਇਆਂ ਨੂੰ ਉਹਨਾਂ ਨੂੰ ਆਪਣਾ ਦਿਖਾ ਕੇ ਤੇ ਸਸਤੀ ਸ਼ੋਹਰਤ ਜਿਹੜੀ ਹੈ ਉਹ ਆਪਦੀ ਬਟੋਰਨੀ ਚਾਹੁੰਦੀ ਆ, ਉਹ ਸਸਤੀ ਸ਼ੋਹਰਤ ਆਪਦੀ ਵਟਣੀ ਚਾਹੁੰਦੀ ਆ। ਸੋ ਇਸ ਤੋਂ ਮਾਨ ਸਰਕਾਰ ਨੂੰ ਜਿਹੜੇ ਲੋਕ ਹੈ ਥੱਲੇ ਕਮੈਂਟ ਕਰਕੇ ਕਹਿੰਦੇ ਕਿ ਗੁਰੇਜ਼ ਕਰਨਾ ਚਾਹੀਦਾ। ਇਕਨੋਮਿਕਲ ਵੀਕਰ ਸੈਕਸ਼ਨ ਦਾ ਮਤਲਬ ਹੁੰਦਾ ਜਿਹੜੇ ਲੋਕ ਆਰਥਿਕ ਤੌਰ ਤੇ ਪਛੜੇ ਹੁੰਦੇ ਆ। ਪਿਛਲੇ ਸਮੇਂ ਕੇਂਦਰ ਸਰਕਾਰ ਨੇ ਇੱਕ ਨਵਾਂ ਕੋਟਾ ਬਣਾਇਆ ਸੀ ਕਿ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਹੈ ਉਹਨਾਂ ਦੇ ਲਈ ਕੋਈ ਸਹੂਲਤਾਂ ਹੋਣ, ਉਹਨਾਂ ਦੇ ਲਈ ਇੱਕ ਵੱਖਰਾ ਕੋਟਾ ਹੋਵੇ। ਤਾਂ ਉਸੇ ਤਹਿਤ ਇਹ ਮਾਣਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਲੋਕ ਹੈ ਉਹਨਾਂ ਨੂੰ 25% ਜਿਹੜਾ ਕੋਟਾ ਉਹ ਸਰਕਾਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਿੱਤਾ ਜਾਵੇ।